ਲੇਵੇ ਦੀ ਬਣਤਰ ਢਾਂਚਾ ਬਹੁਤ ਸੋਹਣਾ ਤਿਆਰ ਹੋਣਾ ਹਜੇ ਨੇ ਵੈੜ ਨੇ। ਕਰੋ ਚੈੱਕ ਤੁਸੀਂ ਦੋਸਤੋ, ਕਰੋ ਚੈੱਕ ਤੁਸੀਂ। ਥਣਾਂ ਥੁਣਾਂ ਨੂੰ ਬਾਈ ਹੱਥ ਲਾਈ ਜਾਂਦਾ, ਠੰਡੀ ਸੀਲ ਪੂਰੀ ਹੈ। ਕਰੋ ਚੈੱਕ ਤੁਸੀਂ, ਥਣ ਵੀ ਬਹੁਤ ਸੋਹਣਾ ਥਣ ਲੱਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਆਂ ਬਾਈ ਮਨਜਿੰਦਰ ਦੇ ਘਰੇ, ਪਿੰਡ ਝੋੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਈ ਕੋਲੇ ਨਾ HF ਗਾਂ ਵਿਕਾਊ ਆ, ਦੂਜਾ ਸੂਆ, 6 ਦੰਦ ਆ। ਇੱਕ ਵਾਰੀ ਨਿਗਾਹ ਮਾਰ ਲਓ ਦੋਸਤੋ ਤੁਸੀਂ, ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ, ਤੇ ਇੱਕ ਵਾਰੀ ਨਾ ਥਣ ਹਵਾਨੇ ਤੇ ਨਿਗਾਹ ਮਾਰ ਲਓ। ਉਹ ਦੋਸਤੋ ਥਣ ਚੈੱਕ ਕਰੋ ਤੁਸੀਂ, ਚਾਰੇ ਥਣ ਖਿੰਡਵੇਂ ਆ, ਤੁਸੀਂ ਨਿਗਾਹ ਮਾਰ ਲਓ, ਵਿਰਲ ਥਣਾਂ ਚੈੱਕ ਕਰ ਲਓ ਤੁਸੀਂ, ਕੱਲਾ ਕੱਲਾ ਥਣ ਲੱਗਾ ਦੋਸਤੋ। ਇੱਕ ਵਾਰੀ ਮਗਰੋਂ ਵੀ ਆਪਾਂ ਨਿਗਾਹ ਮਰਾ ਦਿੰਨੇ ਆ, ਕਰੋ ਚੈੱਕ ਤੁਸੀਂ, ਮਗਰੋਂ ਵੀ ਢਿੱਲ ਢੁੱਲ ਦੋਸਤੋ ਚੈੱਕ ਕਰ ਲਓ ਤੁਸੀਂ। ਹਜੇ ਨਾ ਤਿਆਰ ਹੋਣਾ ਵੈੜ ਨੇ ਮੰਨ ਲਓ, ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਨਾ ਲੈ ਕੇ ਦਿੰਨੇ ਆ ਵੀ ਕਿੰਨੇ ਦਿਨ ਲੈਂਦੀ ਆ ਹਜੇ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਨਾਮ ਮਨਜਿੰਦਰ ਸਿੰਘ, ਸਨ ਆਫ ਬਲਤੇਜ ਸਿੰਘ ਜੀ। ਪਿੰਡ ਝੋੜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਠੀਕ ਹੈ ਜੀ। ਆਪਾਂ ਜੇ ਗਾਂ ਦੀ ਡਿਟੇਲ ਲਈਏ ਵੈੜ ਦੀ, ਕਿਹੜੇ ਸੂਏ ਬਾਈ ਇਹ?
ਇਹ ਦੂਜਾ ਸੂਆ, ਮੂੰਹੋਂ 6 ਦੰਦ ਬਾਈ ਜੀ।
ਮੂੰਹ ਛੇ ਦੰਦ ਆ?
ਹਾਂਜੀ।
ਪੂਰੀ ਗਰੰਟੀ ਆ?
ਪੂਰੀ ਗਰੰਟੀ, ਆਪਾਂ ਵਿਖਾਵਾਂਗੇ ਬਾਈ ਵੀਡੀਓ 'ਚ।
ਵਿਖਾਵਾਂਗੇ ਆਪਾਂ।
ਹਾਂ, ਵਿਖਾਵਾਂਗੇ ਜੀ।
ਠੀਕ ਹੈ, ਜਿਹੜੀ ਗੱਲ ਕਹੋਗੇ ਨਿਕਲੂਗੀ ਨਾ?
ਨਿਕਲੂਗੀ ਬਾਈ, ਆਪਾਂ ਦੰਦਾਂ 'ਚ ਕਨਫਰਮ ਕਰਕੇ ਹੀ ਇਹ ਦੰਦ ਲੈਣੇ ਆ।
ਠੀਕ ਹੈ ਜੀ। ਤੇ ਬਾਈ ਆਪਾਂ ਜੇ ਗੱਲ ਕਰੀਏ ਦੁੱਧ ਦੀ ਆਸਮੇ ਦਾ?
ਦੁੱਧ ਪਹਿਲੇ ਨੇ ਮਾਲਕਾਂ ਦਾ ਸਾਡਾ 22 ਕਿਲੋ ਪਾਇਆ।
22 ਕਿਲੋ ਪਾਇਆ?
ਹਾਂ।
ਐਤਕੀ ਆਸਮੇ ਕਿੰਨੀ ਕਾ?
ਐਤਕੀ ਇਹਨਾਂ ਦਾ ਖੁੱਲਾ ਹੀ ਪਾਊਗੀ, ਗਰਮੀ ਬਹੁਤ ਆ ਅਗਲੇ, ਬਾਕੀ ਸੇਵਾ ਤੇ ਡਿਪੈਂਡ ਕਰਦਾ ਅਗਲੀ ਦੇ।
ਬਾਈ ਗਰਮੀ ਦੇ ਹਿਸਾਬ ਨਾਲ 22 ਤਾਂ ਪਾਊ ਪਾਊ।
ਪਾਊਗੀ ਪਾਊਗੀ ਜੀ।
ਮੰਨ ਲਓ ਅੱਗੇ ਸੇਵਾ ਦਾ।
ਅੱਗੇ ਸੇਵਾ ਦਾ, ਜੇ ਅਗਲਾ ਸੇਵਾ ਹੀ ਨਾ ਕਰੂਗਾ ਫਿਰ ਦੁੱਧ ਦਾ ਬਾਈ ਵੀ ਨਹੀਂ ਕਰਦੀ ਜੀ।
ਠੀਕ ਹੈ, ਠੀਕ ਹੈ। ਤੇ ਕਿੰਨੇ ਦਿਨ ਲੈ ਜੂ ਬਾਈ ਹਜੇ ਇਹ?
ਇਹ ਹਫਤੇ ਦੇ ਆੜ ਗੇੜੀ ਹੈ ਜੀ।
ਹਫਤੇ ਦੇ ਐੜ ਗੇੜਿਆ ਵੀ ਤਿਆਰ ਹੀ ਆ ਮੰਨ ਲਓ ਹਫਤੇ।
ਹਾਂ। ਤਿਆਰ ਹੀ ਹਫਤੇ ਦੇ ਏੜ ਗੇੜਾ, ਕੋਈ 5-7 ਦਿਨ ਕੋਈ ਬਾਈ ਇੱਥੇ ਲਊਗੀ।
ਠੀਕ ਹੈ, ਠੀਕ ਹੈ। ਗਰਮੀ ਦੇ ਹਿਸਾਬ ਨਾਲ ਮੰਨ ਲਓ ਹਫਤਾ ਮਸਾਂ ਲਊਗੀ।
ਹਾਂ, ਗਰਮੀ ਬਹੁਤ ਆ, ਹਫਤਾ।
ਠੀਕ ਹੈ। ਉਹ ਠੰਡੀ ਸੀਲ ਆ ਬਾਈ?
ਠੰਡੀ ਸੀਲ ਬਾਈ ਜੀ।
ਹੱਥ ਲਵਾਈ ਜਾਂਦੀ ਆ?
ਹੱਥ ਲਵਾਈ ਨਾਲ ਲਾ ਕੇ ਵਿਖਾਵਾਂਗੇ ਜੀ।
ਲਾ ਕੇ ਦਿਖਾ ਬਾਈ ਫਿਰ ਕਿਨਾ ਕਰ ਚੈੱਕ ਕਰ।
ਬਸ।
ਲਓ ਦੋਸਤੋ ਕਰੋ ਚੈੱਕ ਤੁਸੀਂ, ਥਣਾਂ ਥੁਣਾਂ ਨੂੰ ਬਾਈ ਹੱਥ ਲਾਈ ਜਾਂਦਾ, ਠੰਡੀ ਸੀਲ ਪੂਰੀ ਹੈ। ਕਰੋ ਚੈੱਕ ਤੁਸੀਂ, ਥਣ ਵੀ ਬਹੁਤ ਸੋਹਣਾ ਥਣ ਲੱਗਿਆ। ਤੇ ਆਪਾਂ ਨਾ ਤੋਰ ਕੇ ਦਿਖਾ ਦਈਏ ਬਾਈ?
ਤੋਰ ਕੇ ਵਿਖਾਣੇ ਜੀ।
ਲੈ ਖੋਲੀ ਕਰਾ ਮਾੜਾ ਜਿਹਾ ਕਰਾਂ। ਕਰੋ ਚੈੱਕ ਤੁਸੀਂ, ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਲੈ ਕਰੋ ਚੈੱਕ, ਮਗਰੋਂ ਚੈੱਕ ਕਰ ਲਓ ਤੁਸੀਂ, ਲੇਵੇ ਢਿੱਲ ਦੇਖ ਲਓ ਦੋਸਤੋ ਤੁਸੀਂ, ਤੇ ਲੇਵੇ ਦੀ ਨਾ ਬਣਤਰ ਚੈੱਕ ਕਰੋ, ਬਹੁਤ ਸੋਹਣੇ ਲੇਵੇ ਅਦਰ ਕੁਆਲਿਟੀ ਦੀ ਆ। ਤੁਸੀਂ ਕਰੋ ਚੈੱਕ, ਇੱਕ ਮਿੰਟ ਰੋਕ ਲਈ ਯਾਰ, ਰੋਕ ਲਈ। ਲਓ ਦੋਸਤੋ ਇਧਰੋਂ ਕਰੋ ਚੈੱਕ ਤੁਸੀਂ, ਥਣ ਫੇਰ ਦੁਬਾਰੇ ਚੈੱਕ ਕਰ ਲਓ। ਲੈ ਮੋੜ ਲਾ ਕਰਾਂ ਬਾਈ। ਲਓ ਕਰੋ ਚੈੱਕ, ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ ਤੁਸੀਂ, ਕੰਨਾਂ ਕੁੰਨਾਂ ਦੀ ਦੇਖ ਲਓ ਤੇ ਇਧਰੋਂ ਵੀ ਮਾਰੋ ਨਿਗਾਹ। ਇੱਕ ਗੇੜਾ ਹੋਰ ਕਢਾ ਦੀ ਬਾਈ।
ਕਢਾ ਦੇ।
ਲੈ ਮੋੜ ਲਿਆ ਕਰਾਂ। ਲਓ ਕਰੋ ਚੈੱਕ ਤੁਸੀਂ, ਪਿੱਛੋਂ ਚੈੱਕ ਕਰ ਲਓ ਦੋਸਤੋ ਤੁਸੀਂ, ਲੇਵੇ ਦੀ ਬਣਤਰ ਢਾਂਚਾ ਬਹੁਤ ਸੋਹਣਾ ਤਿਆਰ ਹੋਣਾ ਹਜੇ ਨੇ ਵੈੜ ਨੇ। ਕਰੋ ਚੈੱਕ ਤੁਸੀਂ, ਪਿੱਛੋਂ ਚੈੱਕ ਕਰ ਲਓ ਤੁਸੀਂ, ਐ ਫਾਸਟ ਜਾਣਾ ਲੇਵਾ ਤੁਸੀਂ। ਲੈ ਮੋੜ ਲਿਆ ਕਰਾਂ, ਬੰਨ ਦੇ ਕਰਾਂ। ਲੈ ਵੀ ਮਾਰ ਲਓ ਨਿਗਾਹ ਦੋਸਤੋ ਤੁਸੀਂ, ਕੱਦ ਕਾਠ ਦੀ ਚੈੱਕ ਕਰ ਲਓ ਦੋਸਤੋ ਤੁਸੀਂ।
ਹਾਂਜੀ ਬਾਈ ਜੀ, ਆਪਾਂ ਇਹ ਗੱਲ ਕਰਕੇ ਦੰਦਾਂ ਦੀ, ਆਪਾਂ ਦੰਦ ਦਿਖਾ ਦਈਏ।
ਹਾਂਜੀ, ਆਪਾਂ ਵਿਖਾਉਣੇ ਬਾਈ ਜੀ, ਦਿਖਾ ਨਹੀਂ।
ਲੈ ਕਰੀ ਕਰਾਂ ਮਾੜਾ ਜਿਹਾ, ਕਰਾਈਏ ਚੈੱਕ। ਲਓ ਦੋਸਤੋ, ਕਰੋ ਚੈੱਕ ਤੁਸੀਂ ਦੰਦਾਂ ਦੀ। ਲਓ ਮਾਰੋ ਨਿਗਾਹ ਤੁਸੀਂ, 6 ਦੰਦ ਆ। ਲਓ ਕਰੋ ਚੈੱਕ। ਲਓ ਦੋਸਤੋ ਨਾ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਲੇਵੇ ਦੇ ਨਾ ਤੁਸੀਂ ਨਾੜਾਂ ਚੈੱਕ ਕਰ ਲਓ ਦੋਸਤੋ। ਇੱਧਰੋਂ ਚੈੱਕ ਕਰੋ ਨਾੜਾਂ ਤੁਸੀਂ, ਇੱਧਰ ਨਾੜ ਵੀ ਆ ਵੀ ਦੇਖ ਲਓ ਤੁਸੀਂ। ਹਾਂਜੀ ਬਾਈ ਜੀ, ਆਪਾਂ ਇਹਦੀ ਰੇਟ ਦੀ ਗੱਲ ਕਰੀਏ,
ਰੇਟ ਬਾਈ ਜੀ ਫੋਨ ਤੇ ਕਰਾਂਗੇ, ਹੋਊਗਾ ਜਾਇਜ਼, ਜਮਾਂ ਜਾਇਜ਼ ਹੋਊਗਾ ਜੀ।
ਜਾਇਜ਼ ਹੋਊਗਾ ਤੇ ਮਾਨਤਾਨ ਖੁੱਲਾ ਹੋ ਜਾਊਗਾ।
ਮਾਨਤਾਨ ਪੂਰਾ ਹੋਊਗਾ ਜੀ ਬਾਈ, ਖੁੱਲਾ ਮਾਨਤਾਨ ਜੀ।
ਰੇਟ ਫਿਰ ਵੀ ਕਿੰਨਾ ਕੁ ਹੋ ਜਾਊਗਾ? ਕਿਤੇ ਹੋਣਾ ਹੋਵੇ ਲੱਖ ਸਵਾ ਲੱਖ ਕਰੀ ਖੜੇ ਹੋ, ਘੱਟ ਹੀ ਹੋਊਗਾ ਨਾ।
ਨਹੀਂ ਨਹੀਂ, ਲੱਖ ਲੁੱਖ ਵਾਲਾ ਹੈ ਨਹੀਂਗਾ ਬਾਈ, ਘੱਟ ਹੀ ਹੋਊਗਾ, ਲੱਖ ਤੋਂ ਅੰਦਰ।
ਕਿਤੇ ਬੰਦਾ ਕਈ ਵਾਰੀ ਕਰਦਾ ਨਹੀਂ ਫੋਨ, ਥੱਲੇ ਥੱਲੇ ਹੋਊਗਾ।
ਨਹੀਂ ਨਹੀਂ, ਲੱਖ ਤੋਂ ਅੰਦਰ ਹੀ ਹੋਊਗਾ, ਥੱਲੇ ਹੋਊਗਾ ਬਾਈ ਜੀ, ਲੱਖ ਤੋਂ ਕਾਫੀ ਥੱਲੇ ਹੋਊਗਾ।
ਅੱਛਾ, ਕਾਫੀ ਥੱਲੇ ਹੋਊਗਾ, ਠੀਕ ਹੈ।
ਹਾਂ, ਨਹੀਂ ਆਪ ਦਾ ਰੇਟ ਵੈੜ 1 ਲੱਖ 10 ਤੋਂ ਘੱਟ ਕੋਈ ਨਹੀਂ ਮੁੱਲ ਕਰਦਾ ਜੀ ਵੈੜ ਦਾ।
ਕਈ ਦਾ ਅਗਲਾ ਡਰਦਾ ਹੀ, ਠੀਕ ਹੈ, ਕਈ ਡਰਦਾ ਹੀ ਵੀ ਇਹਨੇ ਫੋਨ ਕਰਦਾ ਨਹੀਂ ਅਗਲਾ।
ਨਹੀਂ ਨਹੀਂ, ਜਾਇਜ਼ ਮੁੱਲ ਹੋਊਗਾ ਜਮਾਂ ਬਾਈ ਜੀ,
ਬਹੁਤ ਵੀਰ ਭਰਾ ਮੈਨੂੰ ਨਾ ਇਹ ਮੈਸੇਜ ਕਰਦੇ ਆ, ਕਮੈਂਟ ਕਰਦੇ ਆ ਕਿ ਰੇਟ ਵਿੱਚ ਵੀਡੀਓ ਤੇ ਕਰਵਾਇਆ ਕਰੋ। ਆਪਾਂ ਵਿੱਚ।
ਜਮਾਂ। ਆਪਾਂ ਕੱਚੀ ਕਰਕੇ ਮੁੱਲ ਨਹੀਂ ਕਰ ਰਹੇ, ਕਿਉਂਕਿ ਕਈ ਵਾਰੀ ਵਪਾਰੀ ਭਰਾ ਨੇ ਲੈ ਜਾਂਦਾ, ਮੁੜ ਕੇ ਗਾਂ ਦਾ ਭਾਅ ਫੁੱਟੀ ਜਾਂਦੀ ਬਾਈ।
ਅੱਛਾ ਠੀਕ ਹੈ, ਅੱਗੇ ਕਈ ਵਾਰੀ ਵੇਚਣੀ ਹੁੰਦੀ ਹੈ ਮੰਨ ਲਓ ਉਹਨੇ,
ਹਾਂ, ਅਗਲੇ ਨੇ ਵੇਚਣੀ ਹੁੰਦੀ, ਉਹਦਾ ਕਰਕੇ ਨਹੀਂ ਆਪਾਂ ਰੇਟ ਕਰ ਰਹੇ, ਨਹੀਂ ਆਪਾਂ ਕਰ ਵੀ ਦੇਵਾਂਗੇ।
ਠੀਕ ਹੈ, ਨਹੀਂ ਕਰ ਵੀ ਦਿੰਦੇ।
ਹਾਂ, ਜਮਾਂ ਜਾਇਜ਼ ਰੇਟ ਹੋਊਗਾ ਬਾਈ ਜੀ, ਜਮਾਂ ਲੈਣ ਦੇਣ ਵਾਲਾ ਹੀ ਹੋਊਗਾ ਬਾਈ।
ਕੋਈ ਰੇਟ ਆਪਾਂ ਫੁੱਲ ਜਾਇਜ਼ ਕਰਨਾ, ਲੈਣ ਦੇਣ ਵਾਲਾ ਕੰਮ ਹੀ ਕਰਨਾ।
ਅੱਗੇ ਵੀ ਆਪਾਂ ਵੈੜਾ ਪਾਉਣੇ, ਜਮਾਂ ਲੈਣ ਦੇਣ ਵਾਲਾ ਰੇਟ ਹੀ ਕਰੀਦਾ।
ਠੀਕ ਹੈ। ਲੈ ਬਾਈ ਨੰਬਰ ਬੋਲੀ ਕਰਾਂ,
95019 ਜੀ 69933 ਜੀ, 95019 ਜੀ 69933 ਜੀ।
ਲੈ ਘਰੇ ਹੋਰ ਬੋਲਦੀ ਬਾਈ। ਠੀਕ ਹੈ ਜੀ। ਲਓ ਬਾਈ, ਜਿਹੜੇ ਸ਼ੌਕੀਨ ਆ ਨਾ ਡੱਬੀ ਵੈੜ ਦੇ, ਤੇ ਬਾਈ ਨਾਲ ਨਾ ਫੋਨ ਤੇ ਕੰਟੈਕਟ ਕਰ ਲਓ, ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾ ਦਾਂਗੇ। ਲੈ ਵੈੜ ਤੁਸੀਂ ਆਪ ਹੀ ਨਿਗਾਹ ਮਾਰ ਲਓ, ਜਿਹੜਾ ਬਾਈ ਨਾ ਵੈੜ ਵੇਖਣ ਆ ਗਿਆ ਬਾਈ ਦੇ ਘਰੇ, ਉਹ ਛੱਡ ਕੇ ਨਹੀਂ ਜਾਂਦਾ, ਇਹ ਪੱਕੀ ਗਰੰਟੀ ਆ। ਬਹੁਤ ਸੋਹਣੀ ਸੁਨੱਖੀ ਵੈੜ ਆ ਤੇ ਥਣ ਵੀ ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਤੇ ਬਹੁਤ ਕੱਦ ਕਾਠ ਦੀ, ਚੰਗੇ ਕੱਦ ਕਾਠ ਦੀ ਆ। ਤੇ ਬਾਕੀ ਨਾ ਆਪਣੀਆਂ ਜੇ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਦੋਸਤੋ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਭਰਾ ਨੇ ਆਪਣੇ ਤੋਂ ਵੀਡੀਓ ਕਵਰ ਕਰਾਉਣੀ ਹੈ ਤੇ ਆਪਣਾ ਨਾ ਬਾਇਓ ਵਿੱਚ ਨੰਬਰ ਦਿੱਤਾ ਹੋਇਆ ਦੋਸਤੋ, ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ ਤੇ ਆਪਣੇ ਤੋਂ ਵੀਡੀਓ ਕਵਰ ਕਰਵਾ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਦੋਸਤੋ।